ਆਹ ਵੇਖੋ, ਅਜੇ ਵੀ ਨਹੀਂ ਯਾਰ ਸੁਧਰੇ ਲੋਕੀ ਭਰਾਵਾ, ਅਜੇ ਵੀ ਨਹੀਂ। ਆਹ ਦੇਖੋ, JCB ਵਗੈਰਾ ਨਾਲ ਮਿੱਟੀ ਜਿਹੜੀ ਉਹ ਉੱਥੇ ਲਾਹੀ ਜਾਂਦੀ ਆ। ਸਾਹਮਣੇ ਟਰਾਲੀਆਂ, ਅਸੀਂ ਆਪਣੇ ਪਿੰਡੋਂ ਚਾਰ ਪੰਜ ਟਰਾਲੀਆਂ ਲੈ ਕੇ ਆਏ ਸੀ। ਤੇ ਸੰਗਤ ਜੀ, ਕੀ ਹਾਲ ਆ? ਕਿੱਡੇ ਕਿੱਡੇ ਵੱਡੇ ਦਰਖਤ ਆ ਜਿਹੜੇ ਨਾ ਟੁੱਟ ਗਏ ਪਾਣੀ ਦੇ ਨਾਲ ਹੀ, ਪੁੱਟੇ ਗਏ ਜੜ੍ਹੋਂ ਹੀ। ਸਾਹਮਣੇ ਤੁਸੀਂ ਵੇਖ ਸਕਦੇ ਹੋ। ਆਹ ਦੇਖੋ, ਪਾਣੀ ਅਜੇ ਵੀ ਚੱਲ ਰਿਹਾ, ਪਰ ਹੁਣ ਚਲੋ ਕਾਫੀ ਘਟ ਗਿਆ, ਪਰ ਫਿਰ ਵੀ ਆਹ ਪਾਣੀ ਤੁਸੀਂ ਵੇਖ ਹੀ ਲਓ ਚੱਲਦਾ ਪਿਆ। ਵੇਖੋ ਝੋਨਿਆਂ ਦੇ ਹਾਲ ਕੀ ਬਣੇ ਆ। ਤੇ ਆਹ ਦੇਖੋ, ਹੁਣ ਲੱਗਦਾ ਹੀ ਨਹੀਂ ਕਿ ਝੋਨਾ ਇੱਥੇ ਹੋਵੇਗਾ। ਆਹ ਉਹ ਕੋਠੀ ਆ ਜਿਹੜੀ ਪਿੰਡ ਘੋਨੇਵਾਲ 'ਚ, ਜਿਹਦੀ ਵੀਡੀਓ ਬਹੁਤ ਵਾਇਰਲ ਹੋਈ ਆ। ਇਹ ਉਹੀ ਕੋਠੀ ਜਿਹੜੀ ਡਿੱਗ ਗਈ ਆ, ਸਾਈਡ ਬਿਲਕੁਲ ਇਹਦੀ ਬਹਿ ਗਈ। ਆਹ ਵੇਖੋ ਸੰਗਤ ਜੀ, ਕਿੰਨੀ, ਮੈਨੂੰ ਲੱਗਦਾ 4-5-5 ਫੁੱਟ ਰੇਤਾਂ ਚੜ੍ਹ ਗਈ ਆ। ਆਹ ਵੇਖ ਲਓ ਸੰਗਤ ਜੀ, ਇੱਥੇ ਧੁੱਸੀ ਤੇ ਬੰਨ੍ਹ ਬੰਨ੍ਹਣ ਡਏ ਆ ਤੇ ਵੇਖੋ ਸੇਵਾਦਾਰਾਂ ਦੇ ਵਾਰੀ ਨਹੀਂ ਆਉਂਦੀ, ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸੇਵਾ ਕਰਨ ਡਏ ਮੁੰਡੇ। ਆਹ ਉਹ ਕੋਠੀ ਆ ਜਿਹੜੀ ਪਿੰਡ ਘੋਨੇਵਾਲ 'ਚ, ਜਿਹਦੀ ਵੀਡੀਓ ਬਹੁਤ ਵਾਇਰਲ ਹੋਈ ਆ। ਇਹ ਉਹੀ ਕੋਠੀ ਜਿਹੜੀ ਡਿੱਗ ਗਈ ਆ, ਸਾਈਡ ਬਿਲਕੁਲ ਇਹਦੀ ਬਹਿ ਗਈ ਆ। ਸਾਹਮਣੇ ਕੋਠੀ ਤੁਸੀਂ ਵੇਖ ਸਕਦੇ ਹੋ। ਕੀ ਹਾਲਾਤ ਆ, ਵੇਖ ਕਿੱਦਾਂ ਰੇਤਾਂ ਚੜ੍ਹੀ ਹੋਈ ਆ। ਆਹ ਸਾਰੀ ਰੇਤਾਂ ਹੀ ਰੇਤਾਂ। ਉਹ ਸਾਹਮਣੇ ਧੁੱਸੀ ਦਾ ਬੰਨ੍ਹ ਟੁੱਟਾ ਜਿਹੜਾ ਹੁਣ ਬਣਾ ਰਹੀਆਂ ਸੰਗਤਾਂ, ਆਪਣੇ ਸੇਵਾਦਾਰ, ਚੱਲ ਰਹੀ ਇੱਥੇ ਸੇਵਾ ਜ਼ੋਰਾਂ ਤੇ। ਆਹ ਸਾਹਮਣੇ ਰੇਤਾਂ ਹੀ ਰੇਤਾਂ, ਬਹੁਤ ਮਾੜੇ ਹਾਲਾਤ ਆ। ਪਾਣੀ ਵੇਖੋ ਕਿੱਦਾਂ ਅਜੇ ਵੀ ਹੈਗਾ ਸਾਰਾ ਹੀ, ਬਹੁਤ ਮਾੜੇ ਹਾਲਾਤ ਆ। ਸੜਕਾਂ ਕਿੱਦਾਂ, ਕਿੱਦਾਂ ਕੋਠੀ ਬੈਠੀ ਇੱਕ ਸਾਈਡ ਨੂੰ ਸਾਰੀ, ਜਿਹਦੀ ਵੀਡੀਓ ਬਹੁਤ ਵਾਇਰਲ ਹੋਈ ਆ। ਆਹ ਸਾਈਡ ਤੋਂ ਵੀ ਤੁਹਾਨੂੰ ਦਿਖਾਲ ਦਿੰਦੇ ਆ ਵੀ ਕਿੱਦਾਂ ਬਣਿਆ ਪਾਣੀ ਸਾਈਡ ਦਾ, ਅਜੇ ਵੀ ਥੱਲੇ ਪਾਣੀ ਹੈਗਾ ਇਹਦੇ। ਆਹ ਦੇਖੋ ਕੀ ਹਾਲਾਤ ਬਣੇ ਆ, ਕਿੰਨੇ ਮਾੜੇ ਹਾਲਾਤ ਆ, ਅਜੇ ਵੀ ਥੱਲੇ ਨੀਹਾਂ ਦੇ ਵਿੱਚ ਪਾਣੀ ਆ, ਮਤਲਬ ਬਹਿ ਹੀ ਗਈ ਸਾਰੀ, ਖਤਮ ਹੋ ਗਈ ਕਹਾਣੀ। ਆਹ ਕੋਠੀ ਉਹੀ ਆ, ਇਹਦੀ ਵੀਡੀਓ ਬਹੁਤ ਵਾਇਰਲ ਹੋਈ ਆ। ਕਹਿੰਦੇ ਆ ਕਿ ਇਹਨਾਂ ਨੇ ਬਹੁਤ ਪੈਸਾ ਖਾ ਲਿਆ, ਬਹੁਤ ਪੈਸਾ ਮਿਲ ਗਿਆ। ਬਾਕੀ ਚਲੋ ਰੱਬ ਹੀ ਜਾਣਦਾ, ਪਰ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਐਡੀ ਵੱਡੀ ਕੋਠੀ ਆ ਜੀ, ਡਬਲ ਪੋਰਸ਼ਨ ਬਣਿਆ ਸੀ, ਡਬਲ ਮੰਜ਼ਲ ਸੀ, ਤੇ ਕੀ ਬਣ ਗਿਆ ਕੋਠੀ ਦਾ, ਐਂ ਚਕਨਾਚੂਰ ਹੋ ਗਈ ਆ, ਬਿਲਕੁਲ ਖਤਮ ਕਹਾਣੀ। ਕਿੱਦਾਂ ਨੀਹਾਂ ਬੈਠੀਆਂ ਵੇਖੋ ਸਰ, ਕਿੱਦਾਂ ਪਾਣੀ ਨਾਲੇ ਸਾਈਡ ਤੇ ਸਾਰਾ ਹੀ। ਤੇ ਆਹ ਸਾਰੀ ਕੋਠੀ ਡੁੱਬੀ ਹੋਈ ਹੈ ਬਿਲਕੁਲ ਪਾਣੀ ਦੇ ਵਿੱਚ ਹੀ, ਤੇ ਰੇਤਾਂ ਬਹੁਤ ਜ਼ਿਆਦਾ ਚੜ੍ਹ ਗਈ ਆ। ਆਹ ਕਮਾਦ ਦਾ ਕੀ ਹਾਲਾਤ ਹੋਏ ਆ, ਤੇ ਅੱਗੇ ਵੀ ਤੁਹਾਨੂੰ ਥੋੜ੍ਹਾ ਦਿਖਾਲਦੇ ਆ ਜਾ ਕੇ। ਆਹ ਵੇਖ ਸਕਦੇ ਕੋਠੀ ਦੇ ਹਾਲਾਤ ਆ ਬਿਲਕੁਲ। ਹੁਣ ਕੋਠੀ ਦੇ ਅੰਦਰ ਹੀ ਆਏ ਆ, ਬਿਲਕੁਲ ਨਾਲ ਹੀ। ਕਿੱਦਾਂ ਇੱਕ ਸਾਈਡ ਬੈਠੀ ਹੋਈ ਇਹਦੀ ਸਾਰੀ, ਖਤਮ ਕਹਾਣੀ, ਖਤਮ ਆ ਜੀ ਬਿਲਕੁਲ ਹੀ ਆ। ਕਿੱਦਾਂ ਪਾਣੀ ਥੱਲੇ ਉਹਦੀ ਲੰਘ ਗਿਆ ਇਹਦੇ ਸਾਰੇ। ਆ ਬਾਪੂ ਜੀ ਵਿਚਾਰੇ ਬੈਠੇ ਆ ਇੱਥੇ ਤੇ ਬਾਹਰ ਰਹਿਣ ਲਈ ਮਜਬੂਰ ਆ। ਸੱਚ ਹੀ ਕਹਿੰਦੇ ਆ, ਪਰਮਾਤਮਾ ਰੱਬ ਲੋਕਾਂ ਨੂੰ ਕੱਖਾਂ ਤੋਂ ਲੱਖਾਂ 'ਚ ਬਣਾ ਦਿੰਦਾ ਤੇ ਲੱਖਾਂ ਤੋਂ ਕੱਖਾਂ 'ਚ ਬਣਾ ਦਿੰਦਾ। ਇਹ ਉਹੀ ਹਾਲਾਤ ਹੋਏ ਨਾ। ਕਿੱਡੀ ਸੋਹਣੀ ਕੋਠੀ, ਕਹਿੰਦੇ ਕਰੋੜਾਂ ਰੁਪਈਆ ਲਾਇਆ ਸੀ ਇੱਥੇ, ਤੇ ਕੀ ਹਾਲਾਤ ਬਣ ਗਏ ਇਹਦੇ। ਤੇ ਪਾਣੀ ਅੱਗੇ ਵੀ ਜ਼ੋਰ ਨਹੀਂ ਚੱਲ ਸਕਦਾ। ਹੁਣ ਬਾਪੂ ਜਿਹੜੇ ਵਿਚਾਰੇ ਬਾਹਰ, ਜਿਹੜੇ ਕੋਠੀ ਦੇ ਮਾਲਕ ਸੀ, ਤੇ ਉਹ ਬਾਹਰ ਹੁਣ ਮੰਜੀਆਂ ਡਾਹ ਕੇ ਤੇ ਤਰਪਾਲਾਂ ਥੱਲੇ ਜਿਹੜੇ ਸੌਣ ਲਈ ਮਜਬੂਰ ਹੋਏ ਆ।
ਕਹਿੰਦੇ ਨਾ, ਭੇਤ ਨਹੀਂ ਕੋਈ ਪਾ ਸਕਦਾ ਰੱਬ ਦੇ ਰੰਗਾਂ ਦਾ। ਪਰਮਾਤਮਾ ਦਾ ਕੋਈ ਪਤਾ ਨਹੀਂ ਆ ਕਦੋਂ ਕੱਖਾਂ 'ਚ ਲੱਖਾਂ 'ਚ ਕਰ ਦੇ ਤੇ ਲੱਖਾਂ 'ਚੋਂ ਕੱਖਾਂ 'ਚ ਕਰ ਦੇ। ਆਹ ਹਾਲਾਤ ਵੇਖੋ, ਸਾਰੇ ਸੰਦ ਕਹਿੰਦੇ ਸਾਡੇ ਰੁੜ੍ਹ ਗਏ ਸੀ, ਜੋ ਬੈੱਡ ਸੋਫੇ ਬਾਹਰ ਲੱਗੇ ਆ, ਆਹ ਗਲਾਸ ਆ, ਕੀ ਹਾਲਾਤ ਹੋਏ ਨੇ ਸਾਰਿਆਂ ਦੇ। ਆਹ ਵਾਹਿਗੁਰੂ, ਜਿਹੜੀ ਧੁੱਸੀ ਟੁੱਟੀ, ਡੇਰਾ ਬਾਬਾ ਨਾਨਕ ਜਿਹੜਾ ਕੋਰੀਡੋਰ ਬਾਰਡਰ ਆ, ਉਹਦੇ ਲਾਗੇ ਆ ਸਾਰੀ ਧੁੱਸੀ ਜਿਹੜੀ। ਆਹ ਵੇਖੋ, ਅਜੇ ਵੀ ਨਹੀਂ ਯਾਰ ਸੁਧਰੇ ਲੋਕੀ ਭਰਾਵਾ, ਅਜੇ ਵੀ ਨਹੀਂ। ਆਹ ਦੇਖੋ, ਉਹ ਟਰੱਕ ਆਇਆ ਵਿਚਾਰੇ ਉੱਤਰਾਂਚਲ ਚੋਂ, ਪਤਾ ਨਹੀਂ ਉੱਤਰਾਖੰਡ ਚੋਂ ਆਏ ਆ, ਤੇ ਵੇਖੋ ਹਾਲ ਇਹਨਾਂ ਦੇ ਆ। ਬੱਲੇ, ਉਹ ਜਾਣ ਦੋ ਗੁੱਸਾ, ਜਾਣ ਦੋ, ਬੱਲੇ ਬੱਲੇ ਬੱਲੇ, ਦੇਖੋ ਹਾਲ ਇਹਨਾਂ ਦਾ ਯਾਰ, ਇਹ ਅਜੇ ਵੀ ਨਹੀਂ ਸੁਧਰਦੇ। ਅੱਜ ਤਰੀਕ ਹੈਗੀ 14 ਸਤੰਬਰ ਤੇ ਵੇਖੋ ਅਜੇ ਵੀ ਲੋਕਾਂ ਦੇ ਹਾਲਾਤ। ਇਹ ਜੇਹੜੇ ਚੰਗੇ ਭਲੇ ਲੋਕੀ ਆ, ਉਹ ਆਣ ਕੇ ਇੱਥੇ ਲੱਗ ਗਏ ਲਾਈਨਾਂ ਦੇ ਵਿੱਚ, ਇਹ ਨਹੀਂ ਉਹ ਸੁਧਰਦੇ। ਹਾਲ ਕਿੱਡੇ ਕਿੱਡੇ ਵੱਡੇ ਦਰਖਤ ਆ ਜਿਹੜੇ ਨਾ ਟੁੱਟ ਗਏ ਪਾਣੀ ਦੇ ਨਾਲ ਹੀ, ਪੁੱਟੇ ਗਏ ਜੜ੍ਹੋਂ ਹੀ। ਸਾਹਮਣੇ ਤੁਸੀਂ ਵੇਖ ਸਕਦੇ ਹੋ। ਅਸੀਂ ਜਿਹੜੇ ਅੱਜ ਆਏ ਆ ਡੇਰਾ ਬਾਬਾ ਨਾਨਕ ਦੇ ਲਾਗੇ ਆ ਪੁਰਾਣਾ ਧਰਮਕੋਟ, ਉਹ ਪੁਰਾਣਾ ਧਰਮਕੋਟ ਦੀ ਧੁੱਸੀ ਆ, ਉਹ ਸਾਹਮਣੇ ਪਿੰਡ ਆ ਪੁਰਾਣਾ ਧਰਮਕੋਟ। ਤੇ ਆਹ ਵੇਖੋ ਦਰਖਤ, ਐਡੀ ਤੇਜ਼ ਪਾਣੀ ਇੱਥੋਂ ਨਿਕਲਿਆ ਹੋਣਾ ਵੀ ਜਿਹੜੇ ਐਡੇ ਵੱਡੇ, ਐਡੇ ਮੋਟੇ ਦਰਖਤ ਜਿਹੜੇ ਆ ਪਾਣੀ ਨੇ ਜੜ੍ਹੋਂ ਪੁੱਟ ਦਿੱਤੇ ਆ। ਤੇ ਪਾਣੀ ਅਜੇ ਵੀ ਹੈਗਾ ਵਾ, ਚਲੋ ਘਰਾਂ ਦੇ ਵਿੱਚੋਂ ਉਤਰ ਗਿਆ ਵਾ ਤੇ ਪੈਲੀਆਂ 'ਚ ਥੱਲੇ ਪਾਣੀ ਹੈਗਾ। ਤੇ ਆਹ ਸਾਹਮਣੇ ਧੁੱਸੀ ਆ, ਉਹ ਜਿਹੜੀ ਉਹ ਸਾਹਮਣੇ ਉੱਧਰੋਂ ਵੀ ਟੁੱਟੀ ਆ ਤੇ ਆਹ ਜਗ੍ਹਾ ਵੀ ਟੁੱਟੀ ਆ। ਤੇ ਮਿੱਟੀ ਆ ਰਹੀ ਆ ਹੁਣ, ਮਿੱਟੀ ਦੀ ਵੀ ਬਹੁਤ ਜ਼ਿਆਦਾ ਲੋੜ ਆ। ਤੇ ਕੋਈ ਰਾਸ਼ਨ ਦੀ ਤੇ ਇੱਥੇ ਕੋਈ ਕਮੀ ਨਹੀਂ ਆ, ਹਰੇਕ ਚੀਜ਼, ਬਾਕੀ ਸਾਰਾ ਕੁਝ ਹੈਗਾ ਵਾ, ਤੂੜੀ ਤੱਕ ਵੀ, ਡੰਗਰਾਂ ਵਾਸਤੇ ਚਾਰਾ ਵਗੈਰਾ ਵੀ, ਪਰ ਜੇ ਮਿੱਟੀ ਦੀ ਜ਼ਿਆਦਾ ਲੋੜ ਆ ਇੱਥੇ। ਹੁਣ ਜਿਹੜੇ ਵੀ ਪਿੰਡ ਆ, ਸਾਰਿਆਂ 'ਚ ਮਿੱਟੀ ਦੀ ਲੋੜ ਆ। ਜਿਵੇਂ ਆਹ ਟੁੱਟ ਗਿਆ ਬੰਨ੍ਹ, ਇਹ ਵੀ ਧੁੱਸੀ ਟੁੱਟੀ ਹੋਈ ਆ ਤੇ ਆਹ ਸਾਹਮਣੇ ਅਜੇ ਵੀ ਪਾਣੀ ਫਸਲਾਂ ਦੇ ਵਿੱਚ, ਬਹੁਤ ਮਾੜੇ ਹਾਲਾਤ ਆ। ਆਹ ਦਰਖਤ ਵੇਖੋ ਕਿੱਦਾਂ ਪੁੱਟੇ ਪਏ ਆ। ਆਹ ਸਾਰੇ ਵੱਡੇ ਤੋਂ ਵੱਡੇ ਦਰਖਤ ਆ ਜਿਹੜੇ, ਕੁਝ ਖੜ੍ਹੇ ਰਹਿ ਗਏ, ਬਾਕੀ ਪਾਣੀ ਨਾਲ ਸਾਰੇ ਜੜ੍ਹੋਂ ਪੁੱਟੇ ਗਏ ਆ। ਆਹ ਵੇਖੋ ਕਿੱਡੇ ਵੱਡੇ ਦਰਖਤ ਸਫੈਦੇ ਦੇ। ਆਹ ਦੇਖੋ ਪਾਣੀ ਅਜੇ ਵੀ ਚੱਲ ਰਿਹਾ, ਪਰ ਹੁਣ ਚਲੋ ਕਾਫੀ ਘਟ ਗਿਆ, ਪਰ ਫਿਰ ਵੀ ਆਹ ਪਾਣੀ ਤੁਸੀਂ ਵੇਖ ਹੀ ਲਿਆ ਚੱਲਦਾ ਪਿਆ। ਆਹ ਸਾਰਾ ਟੁੱਟਿਆ ਪਿਆ। ਆਹ ਕਿੱਦਾਂ ਪਾਣੀ ਸੜਕ ਦੇ ਉੱਤੋਂ ਦੀ ਚੱਲਿਆ ਹੋਊਗਾ, ਸੜਕ ਵੀ ਟੁੱਟੀ ਪਈ ਹੈ। ਤੇ ਆਹ ਕਿੱਦਾਂ ਦਰਖਤ ਡਿੱਗੇ ਸੜਕ ਦੇ ਉੱਤੇ, ਕੀ ਹਾਲਾਤ ਬਣੇ ਪਏ ਆ। ਫਸਲਾਂ ਤੇ ਬਿਲਕੁਲ ਤਬਾਹ ਹੋ ਗਈਆਂ, ਖਤਮ ਹੋ ਗਈਆਂ, ਪਤਾ ਹੀ ਨਹੀਂ ਵੀ ਇੱਥੇ ਝੋਨਾ ਸੀ ਕਿ ਕਮਾਦ ਸੀ। ਵੇਖੋ ਝੋਨਿਆਂ ਦੇ ਹਾਲ ਕੀ ਬਣੇ ਆ। ਤੇ ਆਹ ਦੇਖੋ, ਹੁਣ ਲੱਗਦਾ ਹੀ ਨਹੀਂ ਕਿ ਝੋਨਾ ਇੱਥੇ ਹੋਵੇਗਾ। ਕਿੱਦਾਂ ਇਹਦਾ ਗਾਰਾ ਨਹੀਂ ਹੋ ਗਿਆ ਹੁੰਦਾ, ਉਹ ਹਾਲਾਤ ਬਣੇ ਪਏ ਆ। ਸਾਰਾ ਝੋਨਾ ਹੀ ਹੈ ਕਿਸੇ ਦਾ। ਅਜੇ ਵੀ ਪਾਣੀ ਜਿਹੜਾ ਵਾ, ਕਈ ਜਗ੍ਹਾ ਤੇ ਪਾਣੀ ਹੈਗਾ ਵਾ, ਪਰ ਚਲੋ ਘਰਾਂ ਦੇ ਵਿੱਚ ਜਦੋਂ ਪਾਣੀ ਉਤਰ ਗਿਆ ਵਾ, ਬਾਹਰ ਫਸਲਾਂ ਦੇ ਵਿੱਚ ਪਾਣੀ ਹੈਗਾ। ਇਹ ਹੈਗਾ ਪੁਰਾਣਾ ਧਰਮਕੋਟ ਧੁੱਸੀ।
ਤੇ ਸੜਕ ਦਾ ਵੀ ਵੇਖੋ ਅੱਗੇ ਕੀ ਹਾਲਾਤ ਹੋਏ ਆ। ਇੱਧਰ ਕਿਤੇ ਡੇਰੇ ਡੂਰੇ ਹੈਗੇ ਸੀ, ਉਹ ਸ਼ਾਇਦ ਪਾਣੀ ਪੂਣੀ ਵਿੱਚ ਡੁੱਬ ਗਏ ਸੀ। ਪਿੰਡ 'ਚ ਵੀ ਪਾਣੀ ਆਇਆ ਸੀ। ਆਹ ਸਾਹਮਣੇ ਸੜਕ ਆ ਜਿਹੜੀ, ਤੇ ਜਿਹਦੀ ਹਾਲਾਤ ਵੇਖੋ ਕਿਵੇਂ ਆ, ਸਾਰੀ ਟੁੱਟ ਗਈ ਪਾਣੀ ਦੇ ਨਾਲ ਹੀ। ਬਹੁਤ ਜ਼ਿਆਦਾ ਤਬਾਹੀ ਮਚਾਈ ਹੜ੍ਹ ਨੇ। ਆਹ ਵੇਖੋ ਸੰਗਤ ਜੀ, ਕਿੰਨੀ, ਮੈਨੂੰ ਲੱਗਦਾ 4-5-5 ਫੁੱਟ ਰੇਤਾਂ ਚੜ੍ਹ ਗਈ ਆ। ਆਹ ਵੇਖ ਹੀ ਸਕਦੇ ਤੁਸੀਂ, ਬਹੁਤ ਜ਼ਿਆਦਾ ਰੇਤਾਂ ਚੜ੍ਹੀ ਐ। ਮਤਲਬ ਕਿੰਨੀ ਦਰਿਆ ਨੇ ਜਿਹੜੀ ਆ ਉਹ ਮਤਲਬ ਜ਼ੋਰ ਨਾਲ ਪਾਣੀ ਚੱਲਿਆ ਵਾ, ਆਹ ਕਿੰਨੀ ਰੇਤਾਂ ਚੜ੍ਹ ਗਈ ਆ। ਮਤਲਬ 5 ਫੁੱਟ, 3 ਫੁੱਟ ਤੇ ਘੱਟੋ ਘੱਟ ਜਿਹੜੀ ਜ਼ਮੀਨ ਤੇ ਦਾ ਲੈਵਲ ਉੱਚਾ ਹੋ ਗਿਆ। ਆਹ ਸਾਰੀ ਰੇਤਾਂ ਹੀ ਰੇਤਾਂ ਆ। ਇਹ ਜਿਹੜੀ ਕੋਠੀ ਢੱਠੀ ਆ, ਉਹਦੇ ਬਿਲਕੁਲ ਸਾਹਮਣੇ ਨਾਲ ਦੀ, ਹੋ ਸਕਦਾ ਉਹਨਾਂ ਦੀ ਪੈਲੀ ਹੋਵੇ। ਤੇ ਆਹ ਸਾਹਮਣੇ ਜਿਹੜੇ ਸੇਵਾਦਾਰ ਆ, ਜਿਹੜੇ ਬੰਨ੍ਹ ਬੰਨ੍ਹਦੇ ਪਏ ਧੁੱਸੀ ਦਾ, ਉਹ ਸੇਵਾ ਚੱਲ ਰਹੀ ਆ। ਇਹ ਬੰਨ੍ਹ ਬੰਨ੍ਹ ਰਹੇ ਆ। ਇਹ ਕਾਫੀ ਜਗ੍ਹਾ ਤੋਂ ਜਿਹੜੀ ਧੁੱਸੀ ਆ, ਬੰਨ੍ਹ ਇਹਦਾ ਟੁੱਟ ਗਿਆ ਸੀ ਤੇ ਉਹ ਸਾਹਮਣੇ ਵੀ ਜਿਹੜਾ ਵਾ ਬੰਨ੍ਹ ਜਿਹੜਾ ਤਿਆਰ ਹੋ ਰਿਹਾ। ਤੇ ਆਹ ਕਿੱਦਾਂ ਰੇਤਾਂ ਚੜ੍ਹੀ ਆ, ਬੱਲੇ ਬੱਲੇ, ਬਹੁਤ ਰੇਤਾਂ। ਕਿਉਂ ਫੌਜੀ ਸਾਹਿਬ, ਬਹੁਤ ਮਾੜੇ ਹਾਲਾਤ ਆ ਨਾ?
ਬਹੁਤ ਜ਼ਿਆਦਾ।
ਬਹੁਤ ਮਾੜੇ ਹਾਲਾਤ ਆ। ਝੋਨੇ ਦਾ ਵੇਖੋ ਬਣਿਆ ਕੀ, ਝੋਨਾ ਤੇ ਮਤਲਬ ਗਲ ਹੀ ਗਿਆ ਵਾ, ਖਤਮ ਕਹਾਣੀ। ਝੋਨੇ ਦੇ ਵਿੱਚ ਰੇਤਾਂ ਵਾ ਤੇ ਆਹ ਤੇ ਰੇਤਾਂ ਐਂ ਲੱਗਦਾ ਜਿੱਦਾਂ ਕਿ ਦਰਿਆ ਹੁੰਦਾ ਵਾ ਕਿ ਰੇਤਾਂ ਇੰਨੀ ਚੜ੍ਹੀ ਪਈ ਐ। ਵੇਖੋ ਕਿੰਨੀ ਜ਼ਿਆਦਾ ਰੇਤਾਂ ਇਹ 'ਚ। ਵਾਹਿਗੁਰੂ ਜੀ, ਘੋਨੇਵਾਲ ਪਿੰਡ ਆ ਜਿੱਥੇ ਧੁੱਸੀ ਟੁੱਟੀ ਤੇ ਸੰਗਤਾਂ ਦੂਰੋਂ ਦੂਰੋਂ ਆਣ ਕੇ ਇੱਥੇ ਜਿਹੜੀਆਂ ਸੇਵਾ ਕਰ ਰਹੀਆਂ ਵਾ ਤੇ ਧੁੱਸੀ ਦਾ ਬੰਨ੍ਹ ਜਿਹੜਾ ਬੰਨ੍ਹਦੀਆਂ ਹੋਈਆਂ ਵਾ। ਆਹ ਦੇਖੋ ਕਿੱਦਾਂ ਜੋ ਕਿੰਨੀ ਜ਼ੋਰ ਸ਼ੋਰ ਨਾਲ ਸੰਗਤਾਂ ਲੱਗੀਆਂ ਹੋਈਆਂ ਵਾ। ਤੇ ਇਹਨਾਂ ਵਿੱਚ ਕੋਈ ਪਤਾ ਨਹੀਂ ਆ ਕੌਣ ਹਿੰਦੂ ਆ, ਕੌਣ ਮੁਸਲਮਾਨ ਆ, ਕੌਣ ਸਿੱਖ ਆ, ਕੌਣ ਈਸਾਈ ਆ। ਸਿਰਫ ਇੱਕ ਇਨਸਾਨੀਅਤ ਦੇ ਨਾਤੇ ਜਿਹੜੇ ਸਾਰੇ ਸੇਵਾ ਕਰਨ ਆਏ ਆ ਇੱਥੇ। ਤੇ ਵੇਖੋ ਸੰਗਤਾਂ 'ਚ ਕਿੰਨਾ ਜੋਸ਼ ਆ। ਆਹ ਸਭ ਸੰਗਤਾਂ ਜਿਹੜੀਆਂ ਸੇਵਾ ਕਰਨ ਡੀਆਂ। ਤੇ ਕੁਝ ਸੇਵਾਦਾਰ ਜਿਹੜੇ ਦੂਰੋਂ ਦੂਰੋਂ ਆਏ ਆ ਤੇ ਉਹ ਰਹਿਣ ਵਾਸਤੇ ਵੀ ਆ ਜਿੱਦਾਂ ਮੰਜੀਆਂ ਵਗੈਰਾ ਹੈਗੀਆਂ, ਇੱਥੇ ਰਹਿ ਰਹੇ ਆ। ਤੇ ਪਾਣੀ ਦਾ ਅਜੇ ਵੀ ਪੂਰਾ ਜ਼ੋਰ ਆ ਇੱਥੇ। ਸੰਗਤ ਜੀ ਵੇਖੋ, ਜਿੱਥੇ ਘੋਨੇਵਾਲ ਪਿੰਡ ਆ, ਉੱਥੇ ਜਿਹੜਾ ਧੁੱਸੀ ਬੱਝ ਰਹੀ ਐ ਮਿੱਟੀ ਦੇ, ਉੱਥੇ ਟਰਾਲੀਆਂ ਆ ਰਹੀਆਂ, ਉੱਥੇ ਲੰਗਰਾਂ ਦੀ ਕੋਈ ਘਾਟ ਨਹੀਂ ਆ। ਕਿਤੇ ਨਿਊਟਰੀ, ਕਿਤੇ ਚਣਿਆਂ ਦੀ ਸਬਜ਼ੀ, ਜੂਸ, ਸਰਦਾਈ, ਬਹੁਤ ਲੰਗਰ ਚੱਲ ਰਿਹਾ। ਸਾਹਮਣੇ ਤੁਹਾਡੇ ਜੂਸ ਆ, ਆਹ ਜੂਸ ਦਾ ਲੰਗਰ ਚੱਲ ਰਿਹਾ, ਇੱਥੇ ਸਰਦਾਈ ਵੀ ਚੱਲ ਰਹੀ ਸੀ। ਤੇ ਸੰਗਤਾਂ ਵਿੱਚ ਵੀ ਬੜਾ ਜੋਸ਼ ਆ ਨੌਜਵਾਨਾਂ ਦੇ ਵਿੱਚ। ਉਹ ਕਿੱਦਾਂ ਸੰਗਤਾਂ ਜਾ ਰਹੀਆਂ, ਉਹ ਡਏ ਆ ਬੰਨ੍ਹ ਬੰਨ੍ਹਣੇ ਪੂਰੇ ਜੋਸ਼ ਦੇ ਨਾਲ। ਵੇਖ ਲਓ ਸੰਗਤ ਜੀ, ਇੱਥੇ ਧੁੱਸੀ ਤੇ ਬੰਨ੍ਹ ਬੰਨ੍ਹਣ ਡਏ ਆ ਤੇ ਵੇਖੋ ਸੇਵਾਦਾਰਾਂ ਦੀ ਵਾਰੀ ਨਹੀਂ ਆਉਂਦੀ, ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸੇਵਾ ਕਰਨ ਡਏ ਮੁੰਡੇ। ਵੇਖੋ ਜੋਸ਼ ਨੌਜਵਾਨਾਂ ਦਾ, ਕਿੱਦਾਂ ਸੇਵਾ ਚੱਲ ਰਹੀ ਆ। ਬਸ ਬੋਰੀਆਂ ਚੱਕਦੇ ਆ। ਉਹ ਵੇਖ ਲਓ ਮੁੰਡੇ ਨੇ ਪੱਗ ਬੱਧੀ, ਪਰ ਤਾਂ ਵੀ ਪਰਵਾਹ ਨਹੀਂ ਕਰਨ ਡਿਆ ਮੁੰਡਾ। ਵੇਖ ਲਓ ਬੋਰੀਆਂ ਚੁੱਕਣ ਡਿਆ ਸਿਰ ਦੇ ਉੱਤੇ, ਕਿੰਨੀ ਤਗੜੀ ਸੇਵਾ ਕਰਨ ਡਏ ਵੇਖ ਲੈ। ਹਾਂਜੀ ਹਾਂਜੀ, ਕਿੱਦਾਂ ਲਾਈਨਾਂ 'ਚ ਖਲੋਤੇ ਆ।
ਹਾਂਜੀ ਵਾਹਿਗੁਰੂ ਜੀ, ਜਿਵੇਂ ਕੋਈ ਟਰੈਕਟਰ ਟਰਾਲੀਆਂ ਮਿੱਟੀ ਦੀਆਂ ਜਿਹੜੀਆਂ ਭਰ ਭਰ ਟਰਾਲੀਆਂ ਲੈ ਕੇ ਆ ਰਹੀਆਂ ਸੰਗਤਾਂ, ਉਹ ਇੱਕ ਤੇ ਘੋਨੇਵਾਲ ਜਿਹੜਾ ਵਾ ਉੱਥੇ ਧੁੱਸੀ, ਉੱਥੇ ਜਾ ਰਹੀ ਮਿੱਟੀ, ਤੇ ਕੁਝ ਸੰਗਤਾਂ ਜਿਹੜੀਆਂ ਵਾ ਇੱਥੇ ਡੇਰਾ ਬਾਬਾ ਨਾਨਕ ਜਿਹੜਾ ਗੁਰਦੁਆਰਾ ਮੇਨ ਜਿੱਥੇ ਸਰੋਵਰ ਆ, ਉਹ ਗੁਰਦੁਆਰਾ ਬਿਲਕੁਲ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਗੁਰਦੁਆਰੇ ਦੇ ਸਾਹਮਣੇ ਆ ਜਿਹੜੀਆਂ ਉੱਥੇ ਮਿੱਟੀ ਲੱਥ ਰਹੀ ਆ। ਤੇ ਲਾਹੁਣ ਦੀ ਵੀ ਨਹੀਂ ਲੋੜ ਇੱਥੇ, JCB ਵਗੈਰਾ ਨਾਲ ਮਿੱਟੀ ਜਿਹੜੀ ਉਹ ਉੱਥੇ ਲਾਹੀ ਜਾਂਦੀ ਆ। ਸਾਹਮਣੇ ਟਰਾਲੀਆਂ, ਅਸੀਂ ਆਪਣੇ ਪਿੰਡੋਂ ਚਾਰ ਪੰਜ ਟਰਾਲੀਆਂ ਲੈ ਕੇ ਆਏ ਸੀ ਤੇ ਸਾਹਮਣੇ ਤੁਸੀਂ ਆਹ ਮਿੱਟੀ ਦੇ ਢੇਰ ਵੀ ਵੇਖ ਸਕਦੇ ਹੋ, ਆਹ ਕਿੱਦਾਂ ਲੱਗੀ ਮਿੱਟੀ। ਤੇ ਉਹ ਸਾਹਮਣੇ JCB ਲੱਗੀ ਆ, ਜਿਹਦੇ ਨਾਲ ਮਿੱਟੀ ਜਿਹੜੀ ਆ ਉਹ ਲਾਹ ਦਿੱਤੀ ਜਾਂਦੀ ਆ। ਆਹ ਸਾਹਮਣੇ JCB। ਤੇ ਕੁਝ ਸੰਗਤਾਂ ਜਿਹੜੀਆਂ ਉਹ ਇੱਥੇ ਵੀ ਮਿੱਟੀ ਲੈ ਕੇ ਆ ਸਕਦੀਆਂ ਵਾ ਤੇ ਇੱਥੋਂ ਜਿਹੜੀਆਂ ਵਾ ਬੋਰੀਆਂ 'ਚ ਮਿੱਟੀ ਅੱਗੇ ਪੈਕ ਹੋ ਰਹੀ ਆ ਤੇ ਇਹ 'ਚ ਭਰ ਰਹੇ ਆ। ਕਿਉਂਕਿ ਇੱਥੇ ਵੀ ਤੁਹਾਨੂੰ ਦਿਖਾਇਆ ਸੀ ਅੱਗੇ ਵੀਡੀਓ 'ਚ ਵੀ ਇੱਥੇ ਵੀ ਜਿਹੜੀ ਧੁੱਸੀ ਟੁੱਟੀ ਆ, ਜਿਹੜੀ ਡੇਰਾ ਬਾਬਾ ਨਾਨਕ ਪੱਖੋਕੇ ਪਿੰਡ ਦੇ ਸਾਹਮਣੇ ਜਿਹੜਾ ਆਪਣੇ ਬਾਰਡਰ ਨੂੰ ਰਸਤਾ ਜਾਂਦਾ ਆ, ਤੇ ਉਹਦੇ ਲਾਗੇ ਧੁੱਸੀ ਟੁੱਟੀ ਆ। ਮਿੱਟੀ ਇੱਥੇ ਕਾਫੀ ਲਾਈ ਆ ਢੇਰ, ਕਿਉਂਕਿ ਹੁਣ ਇੱਥੋਂ ਵੀ ਇਹਦੇ ਲਾਗੇ ਵੀ ਲੋੜ ਪੈਣੀ ਆ। ਤੇ ਬਾਕੀ ਸੰਗਤਾਂ ਨੂੰ ਇਹ ਵੀ ਬੇਨਤੀ ਆ ਕਿ ਚਲੋ ਅਜੇ ਤੇ ਉੱਥੇ ਬੰਨ੍ਹ ਚੱਲ ਰਿਹਾ, ਬੰਨ੍ਹਣ ਡੇ ਆ ਜਿਹੜਾ ਅਗਲੇ ਬੰਨੇ ਜਿਹੜਾ ਰਮਦਾਸ ਵਾਲੀ ਸਾਈਡ ਆ, ਘੋਨੇਵਾਲ ਪਿੰਡ ਲਾਗੇ, ਤੇ ਬਾਅਦ ਵਿੱਚ ਜਿਹੜੀ ਇੱਥੇ ਲੋੜ ਪੈਣੀ ਆ ਤੇ ਜਿਹੜੀ ਸੰਗਤ ਸੁਣਦੀ ਹੋਊਗੀ ਉਹ ਇੱਥੇ ਵੀ ਮਿੱਟੀ ਲੈ ਕੇ ਆ ਸਕਦੇ ਆ। ਡੇਰਾ ਬਾਬਾ ਨਾਨਕ ਮੇਨ ਗੁਰਦੁਆਰਾ ਸਰੋਵਰ ਵਾਲਾ, ਉਹਦੇ ਸਾਹਮਣੇ ਪਾਰਕਿੰਗ ਦੇ ਵਿੱਚ ਜਿਹੜੀ ਮਿੱਟੀ ਲੱਥ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।